ਇੱਧਰ ਆਇਆ ਸੀਗਾ ਸਮਾਨ ਲੈਣ, ਜਦ ਮੈਂ ਦੇਖਿਆ ਤੇ ਮੂਹਰੇ ਟਿੱਪਰ ਲੰਘ ਕੇ ਜਾਂਦੇ ਸੀ। ਮੈਂ ਕਿਹਾ ਵੀ ਟਾਈਮ ਤਾਂ ਛੇ ਵਜੇ ਦਾ ਆ, ਮੈਂ ਸੱਤ ਕੁ ਵਜੇ ਦੇ ਕਰੀਬ ਆਇਆ ਸੀ ਔਰ ਇੱਥੇ ਆਇਆ ਮੁਲਾਜ਼ਮਾਂ ਕੋਲ ਔਰ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕਿਆ। ਉਹ ਮੁਲਾਜ਼ਮਾਂ ਨੂੰ ਔਖੇ ਫਿੱਕੇ ਬੋਲਣ ਲੱਗੇ। ਉਹਨਾਂ ਨੇ ਕਿਹਾ ਵੀ ਛੇ ਵਜੇ ਦਾ ਟਾਈਮ ਹੈ ਐਸਐਸਪੀ ਸਾਹਿਬ ਦਾ, ਬਕਾਇਦਾ ਬੋਰਡ ਲੱਗੇ ਹੋ ਆ। ਉਹ ਕਹਿੰਦੇ ਨਹੀਂ ਜੀ, ਅਸੀਂ ਲੰਘਣਾ ਆ। ਉਹ ਇੱਕ ਟਿੱਪਰ ਭਜਾ ਕੇ ਲੈ ਗਿਆ, ਉਹਦੇ ਨਾ ਮੂਹਰੇ ਨੰਬਰ ਨਾ ਪਿੱਛੇ ਨੰਬਰ, ਨਵਾਂ ਟਿੱਪਰ ਆ ਔਰ ਉਹਨੇ ਪੂਰੀ ਧੱਕੇਸ਼ਾਹੀ ਕੀਤੀ। ਉੱਥੋਂ ਬੰਦਿਆਂ ਨੂੰ ਮੂਹਰੇ ਫੋਨ ਕੀਤਾ ਗੜੀ, ਉਹਨਾਂ ਬੰਦਿਆਂ ਨੇ ਰੋਕਿਆ ਟਿੱਪਰ। ਅਸੀਂ ਜਾ ਕੇ ਟਿੱਪਰ ਮੋੜ ਕੇ ਲੈ ਕੇ ਆਏ, ਉੱਪਰ ਦੀ ਔਖਾ ਫਿੱਕਾ ਹੋਇਆ ਆ। ਬਾਕੀ ਟਿੱਪਰ ਤੁਸੀਂ ਦੇਖੇ ਆ, ਵੀਡੀਓ ਦੇ ਵਿੱਚ ਵੀ ਦੇਖ ਲੈਣੇ ਆ। ਰੋਜ਼ ਦੇ ਆਪਾਂ ਕਹਿੰਦੇ ਆ ਇਹਨਾਂ ਨੂੰ ਇਹਨਾਂ ਨੂੰ ਛੇ ਦੀ ਬਜਾਏ ਸਾਢੇ ਛੇ ਵਜੇ ਤੱਕ ਵੀ ਲੰਘਣ ਦੇਈਦਾ, ਸੱਤ ਵਜੇ ਤੱਕ ਵੀ ਲੰਘਣ ਦੇਈਦਾ। ਹੁਣ ਦੇਖੋ, ਸਕੂਲ ਦੀਆਂ ਬੱਸਾਂ ਜਾਂਦੀਆਂ, ਬੱਚਿਆਂ ਨੇ ਜਾਣਾ, ਸਾਈਕਲਾਂ ਤੇ ਜਾਣਾ, ਟਿੱਪਰਾਂ ਵਾਲੇ ਨਹੀਂ ਅੱਗਾ ਪਿੱਛਾ ਦੇਖਦੇ। ਇੱਕ ਪਾਸੇ ਪ- ਮਾਨ ਸਰਕਾਰ ਸਰਕਾਰ ਕਹਿੰਦੀ ਆ, ਪੰਜਾਬ ਦੀ ਸਰਕਾਰ ਕਹਿੰਦੀ ਆ ਕਿ ਮਾਈਨਿੰਗ ਬੰਦ ਕੀਤੀ ਹੋਈ ਆ। ਜੇ ਮਾਈਨਿੰਗ ਬੰਦ ਆ, ਆ ਪਹਾੜੀਆਂ ਸਾਡੀਆਂ ਸਾਰੀਆਂ ਉਜਾੜ ਦਿੱਤੀਆਂ ਆ। ਜਦੋਂ ਛੇ ਵਜੇ ਤੋਂ ਲੈ ਕੇ ਨੌਂ ਵਜੇ ਦੀ ਐਂਟਰੀ ਜਿਹੜੀ ਆ, ਇਹ ਬੰਦ ਕੀਤੀ ਹੋਈ ਆ। ਕੀ ਗੱਲ, ਗੜ੍ਹਸ਼ੰਕਰ ਜਿਹੜੇ ਹੁਣ ਮੁਲਾਜ਼ਮ ਖੜਦੇ ਆ, ਉਹਨਾਂ ਨੂੰ ਪਤਾ ਨਹੀਂ? ਮੁਲਾਜ਼ਮਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਬਈ ਮੇਰੀ ਅੱਠ ਵਜੇ ਡਿਊਟੀ ਆ। ਜਿਹੜੇ ਰਾਤ ਨੂੰ ਡਿਊਟੀ ਕਰਦੇ ਆ, ਉਹ ਪੰਜ ਵਜੇ ਚੱਲ ਜਾਂਦੇ ਆ। ਇਹਦਾ ਮਤਲਬ ਪੰਜ ਵਜੇ ਤੋਂ ਤਾਂ ਤਿੰਨ ਵਜੇ, ਅੱਠ ਵਜੇ ਤੱਕ ਤਿੰਨ ਘੰਟੇ ਆ, ਤਿੰਨ ਘੰਟੇ ਜਿਹੜੇ ਆ ਟਿੱਪਰ ਚੱਲੀ ਜਾਣ। ਤੁਸੀਂ ਇਹ ਦੱਸੋ ਵੀ ਸਾਡੇ ਜਿਹੜੇ ਬੱਚੇ ਆ ਸਕੂਲਾਂ ਵਾਲੇ, ਉਹ ਸਾਈਕਲਾਂ ਤੇ ਕਿੱਦਾਂ ਜਾਣ? ਸਾਡੇ ਇੱਥੇ ਇਸ ਰੋਡ ਤੇ ਸਤਾਰਾਂ ਮੌਤਾਂ ਹੋ ਗਈਆਂ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ ਪਿੰਡ ਸ਼ਾਹਪੁਰ ਤੋਂ ਸਰਪੰਚ ਹਾਂ ਜੀ। ਤੇ ਸਰ, ਜਿਹੜੀ ਇਹ ਟਿੱਪਰਾਂ ਦੀ ਪ੍ਰੋਬਲਮ ਹੈ, ਸਾਨੂੰ ਬਹੁਤ ਟਾਈਮ ਤੋਂ ਆ ਰਹੀ ਹੈ। ਚਲੋ ਆਪਾਂ ਡੇਲੀ ਆ ਕੇ ਇਹਨਾਂ ਨੂੰ ਸਮਝਾਈਦਾ ਵੀ ਹੈ, ਤੁਹਾਡਾ ਟਾਈਮ ਹੈਗਾ ਛੇ ਵਜੇ ਤੱਕ, ਚਲੋ ਤੁਸੀਂ ਵੀ ਡਰਾਈਵਰ ਭਾਈ ਆ, ਵੀ ਇਸ ਤਰ੍ਹਾਂ ਨਾ ਕਰੋ। ਪਰੰਤੂ ਜਦੋਂ ਹੁਣ ਅਸੀਂ ਅੱਗੇ ਪਿੱਛੇ ਹੋ ਜਾਂਦੇ ਆ, ਫਿਰ ਆਪਣੇ ਆਪ ਫਿਰ ਇਹਨਾਂ ਨੇ ਟਿੱਪਰ ਕੱਢ ਲੈਂਦੇ ਆ। ਜਾਣੀ ਇੱਥੇ ਹੁਣ ਮੁਲਾਜ਼ਮਾਂ ਨੂੰ ਅਸੀਂ ਆ ਕੇ ਕਹੇ, ਅਸੀਂ ਮੁਲਾਜ਼ਮਾਂ ਨੂੰ ਖੁਦ ਕਹੀਦਾ ਵੀ ਇਹ ਕੰਮ ਦੂਜਾ ਹੈ, ਪਰ ਉਹਨਾਂ ਦੇ ਨਾਲ ਵੀ ਧੱਕਾ ਕਰਦੇ ਆ। ਤੇ ਮੈਂ ਤਾਂ ਘੱਟੋ ਘੱਟ ਜਾਣੀ ਦਸ ਪੰਦਰਾਂ ਵਾਰ ਸਮਝਾ ਚੁੱਕਾ ਇਹਨਾਂ ਨੂੰ, ਸੱਤ ਵਜੇ ਤੋਂ ਬਾਅਦ ਨਾ ਲੈ ਕੇ ਆਓ, ਨਾ ਲੈ ਕੇ ਆਓ, ਪਰੰਤੂ ਨਹੀਂ ਮੰਨਦੇ ਆ। ਆਪਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਕੋਈ ਨਾ ਕੋਈ ਪੱਕਾ ਹੱਲ ਕੀਤਾ ਜਾਵੇ। ਜਿਹੜਾ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਛੇ ਵਜੇ ਤੋਂ ਬਾਅਦ, ਫਿਰ ਵੀ ਅਸਾਂ ਅਸੀਂ ਪਿੰਡ ਵਾਲਿਆਂ ਨੇ ਸਹਿਮਤੀ ਦੇ ਨਾਲ ਇਹਨਾਂ ਨੂੰ ਇੱਕ ਘੰਟਾ ਜ਼ਿਆਦਾ ਦਿੱਤਾ ਹੋਇਆ ਵੀ ਚਲੋ ਕੋਈ ਨਹੀਂ, ਸੱਤ ਵਜੇ ਤੱਕ ਤੁਸੀਂ ਲੈ ਲਓ। ਪਰੰਤੂ ਫਿਰ ਜਦੋਂ ਹੁਣ ਬਦਮਾਸ਼ੀ ਤੇ ਆਉਂਦੇ ਆ, ਤਾਂ ਫਿਰ ਇਹਦਾ ਸਾਨੂੰ ਹੱਲ ਕੋਈ ਨਾ ਕੋਈ ਕਰਨਾ ਪੈਣਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਬਈ ਇਹਨਾਂ ਤੇ ਨੱਥ ਪਾਈ ਜਾਵੇ ਜੀ। ਧੰਨਵਾਦ।
ਟਿੱਪਰਾਂ ਦਾ ਤਾਂ ਭਾਜੀ ਬਹੁਤ ਔਖਾ ਜੀ। ਅਸੀਂ ਕਾਫੀ ਦੇਰ ਤੋਂ, ਲੰਬੇ ਸਮੇਂ ਤੋਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਜੀ ਵੀ ਤੁਸੀਂ ਆਪਣੇ ਟਾਈਮ ਤੇ ਜਾਓ। ਬੋਰਡ ਲੱਗੇ ਹੋਏ ਜੀ ਸਾਰੇ ਪਾਸੇ ਵੀ ਛੇ ਤੋਂ ਨੌਂ ਵਜੇ ਤੱਕ, ਅ, ਪ੍ਰਸ਼ਾਸਨ ਨੇ ਬੋਰਡ ਵੀ ਲਾਏ ਹੋਏ ਆ, ਪਰ ਇਹ ਨਹੀਂ ਹਟਦੇ ਜੀ, ਗੁੰਡਾਗਰਦੀ ਕਰਦੇ ਪੂਰੇ। ਸਾਨੂੰ ਲੰਘਣਾ ਬਹੁਤ ਆ, ਬੱਸਾਂ ਦੇਖ ਲਓ ਜਾਂਦੀਆਂ ਸਕੂਲ ਦੀਆਂ, ਪਰ ਇਹਨਾਂ ਨੂੰ ਬਹੁਤ ਦਿੱਕਤ ਆ ਜੀ। ਬੱਚੇ ਲੇਟ ਹੋ ਜਾਂਦੇ ਆ ਜੀ, ਸਕੂਲ ਦੇ ਬੱਚੇ ਟਾਈਮ ਸਿਰ ਨਹੀਂ ਪਹੁੰਚਦੇ, ਸਟਾਫ ਨਹੀਂ ਟਾਈਮ ਸਿਰ ਪਹੁੰਚਦਾ ਜੀ, ਔਰ ਟ੍ਰੈਫਿਕ ਦਾ ਬੜਾ ਬੁਰਾ ਹਾਲ ਹੈ ਜੀ ਸਾਡੇ ਰੋਡ ਤੇ।
ਇਹਦਾ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਇਹਨਾਂ ਨੂੰ ਜਲਦੀ ਜਲਦੀ ਚੰਗੀ ਤਰ੍ਹਾਂ ਇਹਨਾਂ ਨੂੰ ਸਮਝਾਇਆ ਜਾਵੇ, ਇਹਨੂੰ ਬੰਦ ਕੀਤਾ, ਨਹੀਂ ਤਾਂ ਧਰਨਾ ਲਾਉਣ ਲਈ ਅਸੀਂ ਮਜਬੂਰ ਹੋਵਾਂਗੇ।
ਹਾਂਜੀ, ਮੇਰਾ ਨਾਮ ਜਰਨੈਲ ਸਿੰਘ, ਸੂਬੇਦਾਰ ਜਰਨੈਲ ਸਿੰਘ, ਪਿੰਡ ਸ਼ਾਹਪੁਰ ਤੋਂ ਹੈ ਜੀ, ਪੰਚ ਮੈਂਬਰ। ਮੈਂ ਇਹ ਕਹਿਣਾ ਚਾਹਾਂਗਾ ਪ੍ਰਸ਼ਾਸਨ ਨੂੰ ਕਿ ਅਸੀਂ ਸਾਡੇ ਬੱਚਿਆਂ ਨੂੰ ਰਾਤ ਨੂੰ, ਬੱਚੇ ਸਾਡੇ ਘਰ ਸਾਡਾ ਬਿਲਕੁਲ ਨਜ਼ਦੀਕ ਹੈ, ਸਾਡੇ ਬੱਚਿਆਂ ਨੂੰ ਰਾਤ ਨੂੰ ਸੌ ਵੀ ਨਹੀਂ ਸਕਦੇ, ਇੰਨੀ ਆਵਾਜ਼ਾਂ ਆਉਂਦੀਆਂ, ਜਿਹੜੇ ਕੱਪੜੇ ਪਾਉਣੇ ਉਹ ਵੀ ਸਾਡੇ ਬਾਹਰ ਗੰਦੇ ਹੋ ਜਾਂਦੇ ਆ। ਵੀ ਇਹਨਾਂ ਨੂੰ ਇੰਨੀ ਦਾ ਸਮਝਾਇਆ ਵੀ ਛੇ ਵਜੇ ਤੋਂ ਲੈ ਕੇ ਅਤੇ ਨੌ ਵਜੇ ਤੱਕ ਤੁਹਾਡਾ ਟਾਈਮ ਹੈ, ਉਹਦੇ ਵਿੱਚ ਜਾਓ।
ਆ ਜਾਓ ਪੰਚ ਸਾਹਿਬ।
ਇਹ ਫੇਰ ਵੀ ਗੁੰਡਾਗਰਦੀ ਕਰਦੇ ਆ, ਆਪਣੇ ਟਿੱਪਰਾਂ ਨੂੰ ਬੜੇ ਜਾਂ ਆਪਣਾ ਜ਼ਬਰਦਸਤੀ ਇੱਥੋਂ ਕੱਢ ਕੇ ਲੈ ਜਾਂਦੇ ਆ। ਅਸੀਂ ਤਾਂ ਰਾਤ ਨੂੰ ਨਾ ਸਾਡੇ ਬੱਚੇ ਸੌ ਸਕਦੇ, ਨਾ ਅਸੀਂ ਸੌ ਸਕਦੇ ਹਾਂ ਇੱਥੇ। ਇੰਨਾ ਸਾਨੂੰ ਪਰੇਸ਼ਾਨੀ ਇਹਨਾਂ ਟਿੱਪਰਾਂ ਤੋਂ ਉਹ ਹੋ ਗਈ।